ਵੀ ਜਿਹੜੀ ਵੀ ਲਾਈਨ ਲਿਖੀ ਹੈ, ਪੂਰੀ ਵਜ਼ਨਦਾਰ ਲਿਖੀ ਹੈ ਸੁਖਚੈਨ ਆਪਦੇ ਵੱਲੋਂ। ਬਾਕੀ ਸਾਰੇ ਮਿੱਤਰ ਭਰਾ ਦੱਸਣਗੇ ਵੀ ਹਾਂ, ਗੱਲ 'ਚ ਕੋਈ ਦਮ ਹੈਗਾ ਜਾਂ ਨਹੀਂ।
ਹਾਂ, ਉਹ ਵੀ ਕਮੈਂਟ ਕਰਨਗੇ।
ਹਾਂ, ਲਓ ਸੁਣੋ ਮੇਰੀ ਗੱਲ ਬਹਿ ਕੇ ਗੌਰ ਨਾਲ ਬਈ, ਇੱਥੇ ਕੀ ਕੀ ਪਿਆ ਹੁੰਦਾ ਇਸ ਭੌਰ ਨਾਲ ਵੀ। ਉਂਝ ਭਾਵੇਂ ਰਹਿੰਦੇ ਆਂਗੇ ਟੌਰ ਨਾਲ ਬਈ, ਇੱਥੇ ਬਹੁਤ ਕੁਝ ਬਦਲ ਗਿਆ ਦੌਰ ਨਾਲ ਬਈ।
ਸਹੀ ਗੱਲ ਹੈ।
ਇਦੋਂ ਬਾਅਦ ਸ਼ੁਰੂ ਹੁੰਦੀ ਹੈ ਸਾਰੀ ਗੱਲਬਾਤ। ਕਹਿੰਦੇ ਮਰਦ ਨਾ ਜਚੇ ਦਾੜ੍ਹੀ ਮੁੱਛ ਤੋਂ ਬਿਨਾਂ, ਔਰਤ ਨਾ ਜਚੇ ਭਰੀ ਕੁੱਖ ਤੋਂ ਬਿਨਾਂ, ਧਰਤੀ ਤੇ ਜੀਵਨ ਨੀ ਰੁੱਖ ਤੋਂ ਬਿਨਾਂ, ਹੈ ਨੀ ਵੱਡਾ ਕੋਈ ਦੁੱਖ ਯਾਰੋ ਭੁੱਖ ਤੋਂ ਬਿਨਾਂ। ਇਸ਼ਕ ਨੀ ਚੱਲਦਾ ਕਰਾਰ ਤੋਂ ਬਿਨਾਂ, ਕਰਾਰ ਵੀ ਤੇ ਨਾਲੇ ਚੰਗੇ ਯਾਰ ਤੋਂ ਬਿਨਾਂ, ਸਿੱਖੀ ਕਾਹਦੀ ਉਹ ਜੋ ਕਕਾਰ ਤੋਂ ਬਿਨਾਂ, ਕੀ ਲੈ ਜਾਣਾ ਦੁਨੀਆ ਤੇ ਪਿਆਰ ਤੋਂ ਬਿਨਾਂ। ਕਹਿੰਦੇ ਕੰਜਰੀ ਨੀ ਜੱਚਦੀ ਕਲੋਲ ਤੋਂ ਬਿਨਾਂ, ਹਾਏ ਸਾਲੀ ਨਹੀਂ ਜੱਚਦੀ ਮਖੌਲ ਤੋਂ ਬਿਨਾਂ, ਓਏ ਪੈਗ ਨਹੀਂ ਲੱਗਦਾ ਮਾਹੌਲ ਤੋਂ ਬਿਨਾਂ, ਕਹਿੰਦੇ ਚੱਲੇ ਨਾ ਜੀ ਗੋਲੀ ਪਿਸਤੌਲ ਤੋਂ ਬਿਨਾਂ। ਐਦੂੰ ਬਾਅਦ ਜਿਹੜੀ ਗੱਲ ਕਹਿਣ ਲੱਗਿਆ ਨਾ ਮਿੱਤਰੋ, ਇਹ ਹਰੇਕ ਦੇ ਦਿਲ ਨੂੰ ਟੁੰਬੂਗੀ।
ਅੱਛਾ।
ਕਹਿੰਦੇ ਕੋਈ ਸੱਚਾ ਯਾਰ ਹੈ ਨੀ ਬਾਪ ਤੋਂ ਬਿਨਾਂ, ਹੈ ਨੀ ਚਾਰੇ ਪਾਸੇ ਕੁਝ ਕੁਰਲਾਪ ਤੋਂ ਬਿਨਾਂ, ਹਾਏ ਓਏ ਦੁਨੀਆ ਨਾ ਚੱਲੇ ਪੁੰਨ ਪਾਪ ਤੋਂ ਬਿਨਾਂ।
ਸਹੀ ਗੱਲ ਹੈ।
ਹੋਣਾ ਨੀ ਨਵੇੜਾ ਸੱਚੇ ਜਾਪ ਤੋਂ ਬਿਨਾਂ। ਓਏ ਠੋਕਰ ਨਾ ਵੱਜੇ ਰਾਹ ਦੇ ਰੋੜੇ ਤੋਂ ਬਿਨਾਂ, ਹੈ ਨੀ ਵੱਡਾ ਕੋਈ ਦੁੱਖ ਜੀ ਵਿਛੋੜੇ ਤੋਂ ਬਿਨਾਂ, ਔਖਾ ਮੋੜ ਨਾ ਜੀ ਕੋਈ ਮਨ ਮੋੜੇ ਤੋਂ ਬਿਨਾਂ, ਹੈ ਨੀ ਅੱਲ੍ਹੜਾਂ ਨੂੰ ਕੰਮ ਦਿਲ ਤੋੜੇ ਤੋਂ ਬਿਨਾਂ। ਹੈ ਨੀ ਧਰਮਾਂ 'ਚ ਕੁਛ ਕੱਲੀ ਦਿੱਖ ਤੋਂ ਬਿਨਾਂ, ਦੁਨੀਆ ਤੇ ਰੱਬ ਹੈ ਨੀ ਇੱਕ ਤੋਂ ਬਿਨਾਂ, ਦੁਨੀਆ ਤੇ ਯਾਰ ਨੀ ਕੋਈ ਰੱਬ ਤੋਂ ਬਿਨਾਂ, ਪੱਤਾ ਹਿੱਲਦਾ ਨੀ ਕਹਿੰਦੇ ਉਹਦੇ ਅੱਬ ਤੋਂ ਬਿਨਾਂ, ਪੱਤਾ ਹਿੱਲਦਾ ਨੀ ਕਹਿੰਦੇ ਉਹਦੇ ਅੱਬ ਤੋਂ ਬਿਨਾਂ। ਮਤਲਬ ਮਿੱਤਰੋ, ਜੋ ਵੀ ਚਲਾ ਰਿਹਾ ਸਾਰਾ ਕੁਝ ਰੱਬ ਚਲਾ ਰਿਹਾ ਹੈ। ਜੋ ਵੀ ਇਹ ਗਾਇਆ, ਇਹ ਰੱਬ ਨੇ ਗਵਾਇਆ, ਇਹ ਸਾਰੇ ਉਹਦੇ ਬੋਲ ਨੇ। ਜੇ ਚੰਗੇ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ, ਹੌਸਲਾ ਜ਼ਰੂਰ ਦਿਓ। ਸਤਿ ਸ਼੍ਰੀ ਅਕਾਲ ਜੀ।
ਧੰਨਵਾਦ।